ਇੱਕ Lady Doctor ਦੇ ਨਾਲ ਜਬਰ ਜਨਾਹ ਕਰਨ ਦੇ ਦੋਸ਼ ਦੇ ਮਾਮਲੇ ਦੇ ਵਿੱਚ ਇੱਕ ਆਈਪੀਐਸ ਅਧਿਕਾਰੀ ਦੇ ਖਿਲਾਫ ਸਰਕਾਰ ਨੇ ਮੁਕੱਦਮਾ ਦਰਜ ਕਰ ਦਿੱਤਾ। ਇਸ ਆਈਪੀਐਸ ਅਫਸਰ ਤੇ ਦੋਸ਼ ਨੇ ਕਿ ਉਹਨਾਂ ਨੇ ਇੱਕ Lady Doctor ਨੂੰ ਪਹਿਲਾਂ ਵਿਆਹ ਦਾ ਝਾਂਸਾ ਦਿੱਤਾ ਤੇ ਫਿਰ ਮੁੱਕਰ ਗਿਆ। ਇਸੇ ਦੌਰਾਨ Lady Doctor ਦੀ ਸ਼ਿਕਾਇਤ ਤੇ ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ, ਜਿਸ ਕਰਕੇ ਆਈਪੀਐਸ ਲੌਬੀ ਦੇ ਵਿੱਚ ਇਹ ਕਾਫੀ ਤਰਥੱਲੀ ਮਚ ਗਈ ਹੈ। ਦੱਸਿਆ ਜਾ ਰਿਹਾ ਕਿ ਦੋਨੇ ਜਿਹੜੀ Lady Doctor ਆ, ਉਹ ਡਾਕਟਰ ਬਣਨ ਤੋਂ ਪਹਿਲਾਂ ਐਮਬੀਬੀਐਸ ਦੀ ਤਿਆਰੀ ਕਰ ਰਹੀ ਸੀ ਤੇ ਜਦ ਕਿ ਆਈਪੀਐਸ ਅਫਸਰ ਬਣਨ ਤੋਂ ਪਹਿਲਾਂ ਇਹ ਸਿਵਲ ਸਰਵਿਸ ਦੀ ਤਿਆਰੀ ਕਰ ਰਿਹਾ ਸੀ, ਲੇਕਿਨ ਜਦ ਉਹ ਆਈਪੀਐਸ ਅਫਸਰ ਬਣ ਗਿਆ ਤਦ ਉਹ ਵਿਆਹ ਕਰਾਉਣ ਤੋਂ ਮੁੱਕਰ ਗਿਆ। ਵੀਹ ਸੌ ਇੱਕੀ ਬੈਚ ਦਾ ਆਈਪੀਐਸ ਆਫੀਸਰ ਦੱਸਿਆ ਜਾ ਰਿਹਾ, ਜਿਸ ਦੇ ਸਰ ਖਿਲਾਫ ਸਰਕਾਰ ਨੇ ਮੁਕੱਦਮਾ ਦਰਜ ਕਰ ਦਿੱਤਾ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰੇ ਕਿ ਪੁਲਿਸ ਨੇ ਮਹਾਰਾਸ਼ਟਰ ਦੇ ਨਾਗਪੁਰ 'ਚ ਇੱਕ Lady Doctor ਨਾਲ ਵਿਆਹ ਦਾ ਵਾਅਦਾ ਕਰਕੇ ਜਬਰ ਜਨਾਹ ਕਰਨ ਦੇ ਦੋਸ਼ ਦੇ ਵਿੱਚ ਇੱਕ ਤੀਹ ਸਾਲਾ ਆਈਪੀਐਸ ਅਫਸਰ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਹੈ। ਅਧਿਕਾਰੀਆਂ ਨੇ ਕਿਹਾ ਕਿ ਅਠਾਈ ਸਾਲਾ ਔਰਤ ਨੇ ਸ਼ੁੱਕਰਵਾਰ ਨੂੰ ਨਾਗਪੁਰ ਦੇ ਇਮਾਮਵਾੜਾ ਪੁਲਿਸ ਸਟੇਸ਼ਨ 'ਚ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਦੇ ਅਨੁਸਾਰ ਉਸ ਦਾ ਤੇ ਆਈਪੀਐਸ ਅਫਸਰ ਦਾ ਰਾਬਤਾ ਨਵੰਬਰ ਵੀਹ ਸੌ ਬਾਈ ਵਿੱਚ ਸੋਸ਼ਲ ਮੀਡੀਆ ਪਲੇਟਫਾਰਮ ਇੰਸਟਾਗ੍ਰਾਮ ਰਾਹੀਂ ਹੋਇਆ ਸੀ। ਪੁਲਿਸ ਨੇ ਕਿਹਾ ਕਿ ਵਿਅਕਤੀ ਉਦੋਂ ਯੂਪੀਐਸਸੀ ਦੀ ਪ੍ਰੀਖਿਆਵਾਂ ਦੀ ਤਿਆਰੀ ਕਰ ਰਿਹਾ ਸੀ, ਜਦੋਂ ਕਿ ਔਰਤ ਐਮਬੀਬੀਐਸ ਦਾ ਕੋਰਸ ਕਰ ਰਹੀ ਸੀ। ਉਸਨੇ ਦੋਸ਼ ਲਾਇਆ ਕਿ ਆਈਪੀਐਸ ਅਫਸਰ ਨੇ ਉਸ ਨਾਲ ਵਿਆਹ ਦਾ ਵਾਅਦਾ ਕੀਤਾ ਤੇ ਉਸ ਨਾਲ ਸਰੀਰਕ ਸੰਬੰਧ ਵੀ ਬਣਾਏ। ਆਈਪੀਐਸ ਲਈ ਚੁਣੇ ਜਾਣ ਤੋਂ ਬਾਅਦ ਉਸ ਨੇ ਡਾਕਟਰ ਨਾਲੋਂ ਦੂਰੀ ਬਣਾ ਲਈ ਤੇ ਉਸ ਨਾਲ ਵਿਆਹ ਕਰਾਉਣ ਤੋਂ ਵੀ ਇਨਕਾਰ ਕਰ ਦਿੱਤਾ ਹੈ। ਪੁਲਿਸ ਨੇ ਕਿਹਾ ਕਿ ਸ਼ਿਕਾਇਤ ਦੇ ਆਧਾਰ ਤੇ ਆਈਪੀਐਸ ਅਧਿਕਾਰੀ ਵਿਰੁੱਧ ਜਬਰ ਜਨਾਹ ਦੇ ਦੋਸ਼ਾਂ 'ਚ ਮਾਮਲਾ ਦਰਜ ਕੀਤਾ ਜਾ ਚੁੱਕਾ ਹੈ ਤੇ ਅਗਲੀ ਜਾਂਚ ਚੱਲ ਰਹੀ ਹੈ। ਨਾਗਪੁਰ 'ਚ ਆਈਪੀਐਸ ਅਧਿਕਾਰੀ ਤੇ ਜਬਰ ਜਨਾਹ ਦੇ ਦੋਸ਼ ਲੱਗਣ ਤੋਂ ਬਾਅਦ ਪੁਲਿਸ ਮਹਿਕਮੇ ਦੇ ਵਿੱਚ ਵੀ ਤਰਥੱਲੀ ਮਚ ਗਈ ਆ। ਇਸ ਸਮੇਂ ਆਈਪੀਐਸ ਅਫਸਰ ਨੰਦੂਰਬਾਰ ਜ਼ਿਲ੍ਹਾ ਦੇ ਅਕਲਕੂਆ ਵਿੱਚ ਬਤੌਰ ਟ੍ਰੇਨਿੰਗ ਅਫਸਰ ਦੇ ਤੌਰ ਤੇ ਕੰਮ ਕਰ ਰਿਹਾ ਹੈ। ਮਹਾਰਾਸ਼ਟਰ ਦੇ ਨਾਗਪੁਰ 'ਚ ਇਹ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਕਿ ਇੱਕ ਆਈਪੀਐਸ ਅਧਿਕਾਰੀ ਦੇ ਖਿਲਾਫ ਜਬਰ ਜਨਾਹ ਅਤੇ ਐਟਰੋਸਿਟੀ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਵਿਭਾਗ ਦੇ ਵਿੱਚ ਤਰਥੱਲੀ ਮਚ ਗਈ ਆ। ਨਾਗਪੁਰ ਦੇ ਇਮਾਮਬਾੜਾ ਪੁਲਿਸ ਨੇ ਡਾਕਟਰ ਦੀ ਸ਼ਿਕਾਇਤ ਤੋਂ ਬਾਅਦ ਇਹ ਮਾਮਲਾ ਦਰਜ ਕੀਤਾ। ਕਥਿਤ ਤੌਰ ਤੇ ਦੋਸ਼ੀ ਆਈਪੀਐਸ ਅਧਿਕਾਰੀ ਨੇ ਪੀੜਤਾ ਨੂੰ ਵਿਆਹ ਦਾ ਝਾਂਸਾ ਦਿੱਤਾ ਤੇ ਲੰਮੇ ਸਮੇਂ ਤੱਕ ਉਹਦੇ ਨਾਲ ਸ਼ੋਸ਼ਣ ਕਰਦਾ ਰਿਹਾ। ਵਿਆਹ ਦੇ ਲਈ ਦਬਾਅ ਬਣਾਉਣ ਤੋਂ ਬਾਅਦ ਉਹ ਮੁੱਕਰ ਗਿਆ ਤੇ ਜਾਣਕਾਰੀ ਅਨੁਸਾਰ ਦੋਸ਼ੀ ਆਈਪੀਐਸ ਅਧਿਕਾਰੀ ਵੀਹ ਸੌ ਇੱਕੀ ਬੈਚ ਦਾ ਅਫਸਰ ਹੈ। ਫਿਲਹਾਲ ਉਸ ਦੀ ਤੈਨਾਤੀ ਨੰਦੂਰਬਾਰ ਜ਼ਿਲ੍ਹੇ ਦੇ ਅਕਲਕੂਵਾ ਪੁਲਿਸ ਸਟੇਸ਼ਨ ਵਿਖੇ ਹੈ, ਜਿੱਥੇ ਉਹ ਬਤੌਰ ਟ੍ਰੇਨਿੰਗ ਅਫਸਰ ਦੇ ਤੌਰ ਤੇ ਕੰਮ ਕਰ ਰਿਹਾ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਅਠਾਈ ਸਾਲਾ ਡਾਕਟਰ ਹੈ। ਇਸ ਮਾਮਲੇ 'ਚ ਪੁਲਿਸ ਅਧਿਕਾਰੀ ਨੇ ਚਚੇਰੀ ਭੈਣ ਨੂੰ ਵੀ ਦੋਸ਼ੀ ਬਣਾਇਆ।
ਦੋਸ਼ੀ ਮੂਲ ਰੂਪ 'ਚ ਦੋਸ਼ੀ ਅਫਸਰ ਮੂਲ ਰੂਪ ਨਾਲ ਯਵਤਮਾਲ ਦਾ ਰਹਿਣ ਵਾਲਾ। ਤਿੰਨ ਸਾਲ ਪਹਿਲਾਂ ਪੀੜਤ ਦੀ ਦੋਸ਼ੀ ਅਧਿਕਾਰੀ ਦੇ ਨਾਲ ਇੰਸਟਾਗ੍ਰਾਮ ਤੇ ਪਛਾਣ ਹੋਈ ਸੀ। ਉਸ ਸਮੇਂ ਪੀੜਤਾ ਐਮ ਬੀ ਬੀ ਐਸ ਦੀ ਪੜ੍ਹਾਈ ਕਰ ਰਹੀ ਸੀ ਅਤੇ ਦੋਸ਼ੀ ਅਫਸਰ ਯੂ ਪੀ ਐਸ ਸੀ ਦੀ ਤਿਆਰੀ ਕਰ ਰਿਹਾ ਸੀ। ਇੰਸਟਾਗ੍ਰਾਮ ਤੇ ਚੈਟਿੰਗ ਕਰਨ ਤੋਂ ਬਾਅਦ ਦੋਨਾਂ ਨੇ ਇੱਕ ਦੂਜੇ ਦਾ ਨੰਬਰ ਜਿਹੜਾ ਵਾ ਲੈ ਲਿਆ ਤੇ ਫਿਰ ਇੱਕ ਦੂਜੇ ਨਾਲ ਮਿਲਣ ਦੀਆਂ ਮੁਲਾਕਾਤਾਂ ਦਾ ਸਿਲਸਿਲਾ ਵੀ ਸ਼ੁਰੂ ਹੋ ਗਿਆ। ਦੋਸਤੀ ਨੂੰ ਪਿਆਰ ਵਿੱਚ ਬਦਲਦਿਆਂ ਦੇਰ ਨਹੀਂ ਲੱਗੀ ਤੇ ਇਸੇ ਦੌਰਾਨ ਦੋਸ਼ੀ ਅਧਿਕਾਰੀ ਨੇ ਪੀੜਤਾ ਦੇ ਨਾਲ ਸਬੰਧ ਵੀ ਬਣਾ ਲਏ ਤੇ ਪੀੜਤਾ ਨੇ ਇਨਕਾਰ ਕੀਤਾ ਤਾਂ ਫਿਰ ਉਸਨੇ ਵਿਆਹ ਦਾ ਜਿਹੜਾ ਵਾ ਭਰੋਸਾ ਵੀ ਦਿੱਤਾ ਔਰ ਫਿਰ ਉਸ ਤੋਂ ਬਾਅਦ ਉਹ ਵਿਆਹ ਤੋਂ ਵੀ ਮੁੱਕਰਿਆ। ਪ੍ਰਾਪਤ ਜਾਣਕਾਰੀ ਅਨੁਸਾਰ ਖਬਰ ਇਹ ਵੀ ਛਪੀ ਆ ਵੱਖ-ਵੱਖ ਆਨਲਾਈਨ ਪੋਰਟਲਾਂ ਦੇ ਵਿੱਚ ਔਰ ਇੱਥੋਂ ਤੱਕ ਕਿ ਰੋਜ਼ਾਨਾ ਅਜੀਤ ਅਖਬਾਰ ਦੇ ਪਹਿਲੇ ਪੰਨੇ ਤੇ ਵੀ ਖਬਰ ਛਪੀ ਹੈ ਔਰ ਜਿਹੜੀ ਆਨਲਾਈਨ ਪੋਰਟਲਾਂ ਤੇ ਖਬਰ ਛਪੀ ਉਹਦੇ 'ਚ ਲਿਖਿਆ ਗਿਆ ਕਿ ਆਈਪੀਐਸ ਅਧਿਕਾਰੀ ਜਦੋਂ ਬੇਰੁਜ਼ਗਾਰ ਸੀ ਤਾਂ ਉਸ ਦੌਰਾਨ ਉਸ ਡਾਕਟਰ ਨੇ ਇਸ ਅਫਸਰ ਦੀ ਆਰਥਿਕ ਤੌਰ ਤੇ ਵੀ ਕਾਫੀ ਮਦਦ ਕੀਤੀ ਸੀ ਔਰ ਫਿਰ ਇਹ ਅਫਸਰ ਜਦੋਂ ਆਈਪੀਐਸ ਅਫਸਰ ਦੇ ਤੌਰ ਤੇ ਉਹਦੀ ਸਿਲੈਕਸ਼ਨ ਹੋ ਗਈ ਤਾਂ ਫਿਰ ਉਹ ਟ੍ਰੇਨਿੰਗ ਵਾਸਤੇ ਹੈਦਰਾਬਾਦ ਚਲਾ ਗਿਆ। ਇਸੇ ਦੌਰਾਨ ਉਸ ਡਾਕਟਰ ਦੀ ਜਿਹੜੀ ਆ ਟਰਾਂਸਫਰ ਵੀ ਹੈਦਰਾਬਾਦ ਹੋ ਗਈ, ਜਿੱਥੇ ਫਿਰ ਉਹਨਾਂ ਦੇ ਵਿੱਚ ਸਬੰਧ ਬਣ ਗਏ। ਜਦੋਂ ਵਿਆਹ ਦੀ ਗੱਲ ਆਈ ਤਾਂ ਫਿਰ ਉਹ ਅਫਸਰ ਮੁੱਕਰ ਗਿਆ ਕਿਉਂਕਿ ਉਹ ਇੱਕ ਆਈਪੀਐਸ ਅਫਸਰ ਬਣ ਗਿਆ ਸੀ ਤੇ ਜਿਸ ਤੋਂ ਬਾਅਦ ਉਸ ਪੀੜਤ ਔਰਤ ਨੇ, ਡਾਕਟਰ ਨੇ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਸ਼ਿਕਾਇਤ ਦਿੱਤੀ ਤਾਂ ਫਿਰ ਪੁਲਿਸ ਨੇ ਉਸ ਆਈਪੀਐਸ ਅਫਸਰ ਦੇ ਖਿਲਾਫ ਕੇਸ ਦਰਜ ਕਰ ਦਿੱਤਾ, ਜਿਸ ਕਰਕੇ ਹੁਣ ਆਈਪੀਐਸ ਅਫਸਰ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਫਿਲਹਾਲ ਦੇਖਦੇ ਹਾਂ ਕਿ ਉਹਦੀ ਗ੍ਰਿਫਤਾਰੀ ਹੁੰਦੀ ਹੈ ਕਿ ਨਹੀਂ ਔਰ ਦੂਜਾ ਪੀੜਤ ਨੂੰ ਇਨਸਾਫ ਮਿਲਦਾ ਜਾਂ ਨਹੀਂ। ਪਰ ਫਿਲਹਾਲ ਇੱਕ ਆਈਪੀਐਸ ਆਫੀਸਰ ਵੱਲੋਂ ਧੋਖੇ ਨਾਲ ਸਬੰਧ ਬਣਾਉਣੇ, ਵਿਆਹ ਦਾ ਝਾਂਸਾ ਦੇਣਾ, ਜਬਰ ਜਨਾਹ ਕਰਨਾ, ਫਿਰ ਮੁੱਕਰ ਜਾਣਾ, ਲਾਜ਼ਮੀ ਤੌਰ ਤੇ ਕੇਸ ਕਾਫੀ ਗੰਭੀਰ ਹੈ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।